ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ ਬਾਈ ਸਰਜੀਤ ਦੇ ਘਰੇ। ਵਪਾਰ ਦਾ ਬਾਈ ਦਾ ਕੰਮ ਆ ਬਾਈ, ਤੇ ਅੱਜ ਬਾਈ ਦੇ ਕੋਲੇ ਮਿੱਤਰੋ ਗਾਂ ਦਿਖਾਉਣੀ ਆ ਤੁਹਾਨੂੰ ਇੱਕ ਪੂਰੀ ਚੰਗੀ, ਚੰਗੇ ਦੁੱਧ ਲੇਵੇ, ਥਣ ਲੇਵੇ ਵਾਲੀ, ਚੰਗੇ ਢਾਂਚੇ ਵਾਲੀ। ਦੁੱਧ ਬਾਈ ਚੰਗ, ਮੰਨ ਲਓ ਜਿਹੜਾ ਭਾਅ ਜਾਇਜ਼ ਹੋਊਗਾ, ਦੁੱਧ ਚੰਗਾ ਹੋਊਗਾ, ਸਾਰੀ ਗੱਲਬਾਤ ਕਰਦੇ। ਬਾਈ ਸਰਜੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਸਿਹਤਾਂ ਤੇ ਪਰਿਵਾਰ?
ਠੀਕ ਹੈ, ਕਿਰਪਾ ਜੀ, ਵਧੀਆ ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਜੀ ਸਾਰੇ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਬਾਈ?
ਸਰਜੀਤ ਸਿੰਘ ਨਾਂ ਜੀ, ਪਿੰਡ ਚੋਂ।
ਗੁਰਦੁਆਰੇ ਕੋਲੇ ਘਰ ਆ ਗਿਆ ਨਾ ਜੀ?
ਹਾਂ, ਗੁਰਦੁਆਰਾ ਸਾਹਿਬ ਦੇ ਕੋਲ।
ਠੀਕ ਆ ਬਾਈ। ਅੱਛਾ ਮਹਾਰਾਜ ਜੀ, ਗਾਂ ਜਿਹੜੀ ਵੇਚਣੀ ਆਪਾਂ ਲਿਆਂਦੀ, ਕਿੰਨਵਾਂ ਸੂਆ ਇਹ?
ਇਹ ਤੀਜਾ ਲਾ ਲਵੇ ਕੋਈ, ਚੌਥਾ ਲਾ ਲਵੇ, ਦੂਜਾ ਲਾ ਲਵੇ, ਆਪਣੀ ਲਿਆਂਦੀ।
ਠੀਕ ਆ ਬਾਈ, ਸਿਆਣੀ ਗੱਲ ਆ ਜੀ। ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
15 ਤਰੀਕ ਨੂੰ ਸੂਈ ਬਾਈ, ਇਹ ਨਹੀਂ ਕਹਿਣਾ ਆਪਾਂ ਵੀ 10 ਦਿਨ ਹੋ ਗਏ ਆ।
ਠੀਕ, ਹਾਂ, 15 15 ਦਿਨ ਹੀ ਹੋ ਗਏ ਫਿਰ।
ਅੱਜ ਵੇਖ ਲਓ ਕਿੰਨੀ ਤਰੀਕ ਆ, ਆਪਾਂ ਸੂਈ ਸਵਾਈ ਲਿਆਂਦੀ। ਹਾਂ, ਐਵੇਂ ਝੂਠ ਨਹੀਂ ਮਾਰਨਾ।
ਹਾਂ ਠੀਕ ਆ ਬਾਈ। ਦੁੱਧ ਕਿੰਨੇ ਤੇ ਚੱਲਦੀ ਆ ਹੁਣ?
ਦੁੱਧ ਬਾਈ ਹੁਣ ਹੈਗਾ 12 ਕਿਲੋ, ਆਪਾਂ 10 11 ਕਿਲੋ ਕਹਿੰਦੇ।
ਠੀਕ ਹੈ, ਮਤਲਬ ਆਪਾਂ ਵੱਧ ਚਵਾਵਾਂਗੇ, ਦੱਸਾਂਗੇ ਘੱਟ।
ਹਾਂ, ਮੈਂ ਨਾ ਬਾਈ ਜੀ ਭਾਵੇਂ ਐਂ ਬਹਿ ਜਾ, ਐਂ ਬਹਿ ਜਾ, ਲੈ
ਠੀਕ ਆ। ਚੋਣ ਚਾਣ ਨੂੰ ਠੰਡੀ ਸੀਲ ਆ ਜੀ? ਠੀਕ ਆ ਬਾਈ, ਲੈ ਹਾਂ ਬਾਈ, ਠੀਕ ਆ ਬਾਈ ਯਾਰ, ਹਨਾ ਮਾਰ ਦੇ ਦੋ ਦੋ ਧਾਰਾਂ ਮਾੜੀਆਂ ਜਿੰਨੀਆਂ ਨਹੀਂ।
ਲੈ ਲੈ
ਹਾਂ, ਦੂਜਾ ਦੇ ਹੀ ਮਾਰ।
ਲੈ ਜਮਾ ਹੁਣ ਵੇਖ ਲਓ।
ਨਹੀਂ ਠੀਕ ਹੈ ਬਾਈ, ਕੋਈ ਨਹੀਂ। ਅੱਛਾ, ਰੇਟ ਬਾਈ ਕੀ ਰਹੂਗਾ ਇਹਦਾ ਜੀ?
ਰੇਟ ਜੀ ਜਿਨ੍ਹਾਂ ਨੇ ਆਪਣੇ ਹੜ੍ਹ ਪੀੜਤਾਂ ਵਾਸਤੇ ਲਿਜਾਣੀ ਆ ਉਹ 40,000 ਚੋਂ ਮਾਣ ਤਾਣ, ਤੇ ਜੇ ਦੂਜੇ ਨੇ ਲਿਜਾਣੀ ਉਹ 40,000।
ਜੀ ਠੀਕ ਹੈ ਜੀ, ਬਸ ਠੀਕ ਹੈ ਜੀ। ਵੀ ਕਹਿਣ ਤੋਂ ਭਾਵ ਜਿਹਨੇ ਸੇਵਾ ਕਰਨੀ ਉਹਦਾ ਮਾਣ ਤਾਣ, ਆਪਾਂ ਨਫਾ ਛੱਡ ਦਿਆਂਗੇ।
ਨਫਾ ਜੀ ਜਮਾਂ ਛੱਡ ਕੇ ਦੇਣੀ ਆ, ਉਹਦੇ ਚੋਂ ਵੀ ਨਫੇ ਚੋਂ ਵੀ ਆਪਾਂ 2000 ਰੁਪਈਆ ਤਿੰਨ ਛੱਡ ਕੇ ਦੇਵਾਂਗੇ।
ਹਾਂ ਬਸ ਠੀਕ ਹੈ, ਹਾਂ ਬਸ ਠੀਕ ਹੈ, ਧੰਨਵਾਦ, ਜਿਉਂਦੇ ਰਹੋ ਜੀ। ਬਹੁਤ ਸੋਚ ਚੰਗੀ ਤੋਰੀ ਬਾਈ ਸਰਜੀਤ ਬਾਈ ਇਹਨੂੰ। ਲੈ ਵੀ ਮਿੱਤਰੋ, ਇਹ ਵੱਡੀ ਸੋਚ ਰੱਖਣੀ ਪੈਣੀ ਹੈ ਆਪਣੇ ਆਪਣਿਆਂ ਨੂੰ ਕਾਮਯਾਬ ਕਰਨ ਦੇ ਲਈ ਨਾ ਬਾਈ, ਇਹ ਯੁੱਗ ਚਲਾਉਣਾ ਪੈਣਾ, ਆਪਣਿਆਂ ਨੂੰ ਕਰੋ ਕਾਮਯਾਬ ਤੇ ਛੱਡੋ ਨਫਾ ਆਪ। ਇਹ ਆਪਾਂ ਮੁਹਿੰਮ ਚਲਾਉਣ ਲੱਗੇ ਆ ਬਾਈ। ਆਹ ਲੈ ਮਿੱਤਰੋ, ਵੇਖੋ ਕਰਾਂ ਦੀ। ਹਾਂ, ਆਪਣਿਆਂ ਨੂੰ ਕਾਮਯਾਬ ਕਰੋ ਆਪ ਤੇ ਨਫਾ ਛੱਡੋ ਮਿੱਤਰੋ 4-5 ਹਜ਼ਾਰ ਆਪ। ਗੱਲ ਕਰੂੰਗਾ ਸਾਫ਼, ਫੇਰ ਬਈ ਉਹ ਕਾਮਯਾਬ ਹੋਣੇ ਆ ਵੀਰੇ। ਜਿਹੜੇ ਸੇਵਾ ਕਰਨ ਵਾਲੇ NRI ਭਰਾ ਵਾ ਬਾਈ, ਉਹਨਾਂ ਨੂੰ ਵੀ ਬੇਨਤੀ ਹੈ ਵੀਰੇ, ਚੱਜ ਦੇ ਥਾਂ ਜਿਹੜੇ ਬੰਦਿਆਂ ਨੂੰ ਲੋੜ ਆ ਉੱਥੋਂ ਦੀ ਸੇਵਾ ਪਹੁੰਚਾ ਦਿਓ। ਤੁਹਾਡਾ ਧੰਨਵਾਦ, ਸ਼ੁਕਰੀਆ ਅਦਾ ਕਰੂੰਗਾ ਵੀਰੇ। ਆਹ ਲਓ ਬਾਈ, ਇਹ 40,000 ਤੋਂ ਮਾਣ ਤਾਣ ਹੋ ਜਾਊਗਾ ਬਾਈ, ਜਿਹੜੇ ਭਰਾਵਾਂ ਨੇ ਸੇਵਾ ਕਰਨੀ ਆ। ਤੇ ਹਾਂ, 11:30 ਵੱਜ ਕੇ 33 ਮਿੰਟ ਆ ਬਾਈ, ਆ ਵੇਖ ਲਓ ਸਮਾਂ।
11:30 ਵੀਡੀਓ ਬਣਾ ਰਹੇ ਆਪਾਂ,
ਠੀਕ ਆ ਜੀ, ਠੀਕ ਆ ਬਾਈ। ਤੇ 94644 ਬਾਈ, 94644 69522, ਪਿੰਡ ਚੋਟੀਆਂ ਕਲਾਂ, ਗੁਰਦੁਆਰਾ ਸਾਹਿਬ ਦੇ ਕੋਲੇ ਆ ਕੇ ਸਰਜੀਤ ਬਾਈ ਦਾ ਪੁੱਛ ਲਿਓ ਦਰ।
ਸ਼ਾਮ ਨੂੰ ਬਹੁਤ ਵਧੀਆ ਬਣਦੀ ਹੈ ਚੋਣ ਤਾਂ। 69522।
ਧੰਨਵਾਦ।